ਕੌਣ ਹੈ?
ਪਤਾ ਕੌਣ ਆ?
ਕੌਣ ਹੈ ਇਹ? ਉਹ ਭੈਣ ਆ, ਉਹਦਾ ਭਰਾ ਵਾ, ਉਹਦਾ ਪਿਓ ਵਾ, ਉਹਦਾ ਪੋਤੀ ਆ। ਤੂੰ ਉਹਨੂੰ ਰੂਮ ਪੁੱਛਣ ਡਿਆ ਸੰਗਤ ਲੰਘਦੀ ਨੂੰ, ਦੱਸਦਾ ਨਹੀਂ ਕੀ ਆ? ਕਿਉਂ ਕਿੱਥੇ ਖਲੋਤੇ ਤੁਸੀਂ? ਆ ਕੀ ਏਰੀਆ? ਕੌਣ ਆ? ਆ ਕੌਣ ਆ? ਕਿੱਥੇ ਜਾਣ ਡੇ ਆ? ਦਰਬਾਰ ਸਾਹਿਬ ਧੰਦਾ ਕਰਨ ਡੇ ਤੁਸੀਂ ਇੱਥੇ? ਧੰਦੇ ਧੰਦੇ ਵਾਲੇ ਆ ਤੇ ਫੈਮਿਲੀ ਪੁੱਛਣ ਉਹਨੂੰ।
ਨਹੀਂ, ਫੈਮਿਲੀ ਰੂਮ ਆ ਤੇ ਫੈਮਿਲੀ
ਇਹਨੂੰ ਲੋੜ ਹੋਊਗੀ ਰੂਮ ਦੀ, ਹੋਟਲ ਦੇਖਦੇ ਤੁਹਾਨੂੰ, ਉਹ ਜਾਊ ਨਾ ਹੋਟਲ 'ਚ ਆਪਣੇ ਆਪ। ਤੁਸੀਂ ਕੁੱਟੋ ਫੜ ਫੜ ਕੇ ਹੋਟਲ ਹੀ ਖਾਂਦਾ ਉਹਨਾਂ ਨੂੰ। ਇੱਥੇ ਰਹਿਣਾ ਜਾਈ ਨਾ ਕਿਤੇ ਬੰਦੇ ਨੂੰ ਦੱਸ ਦਿੰਦਾ।
ਤੁਸੀਂ
ਇੱਥੇ ਬਾਹਰ ਅੰਦਰ ਬਾਹਰ ਚੱਲ, ਅੰਦਰ ਬੈ।
ਚੱਲ ਅੰਦਰ ਬੈ।
ਉੱਥੇ ਬਹਿ ਲੈ, ਪਖੰਡਾ ਕਰ। ਕੀ ਪੁੱਛਣ ਡਿਆ ਇਹਨੂੰ? ਇਹਨੂੰ ਕੀ ਪੁੱਛਣ ਡਿਆ? ਇਹਨੂੰ ਕੀ ਪੁੱਛਣ ਡਿਆ? ਕੌਣ ਹੈ?
ਪਤਾ ਕੌਣ ਆ?
ਕੌਣ ਹੈ ਇਹ? ਉਹ ਭੈਣ ਆ, ਉਹਦਾ ਭਰਾ ਵਾ, ਉਹਦਾ ਪਿਓ ਵਾ, ਉਹਦਾ ਪੋਤੀ ਆ। ਤੂੰ ਉਹਨੂੰ ਰੂਮ ਪੁੱਛਣ ਡਿਆ ਸੰਗਤ ਲੰਘਦੀ ਨੂੰ, ਦੱਸਦਾ ਨਹੀਂ ਕੀ ਆ? ਕਿਉਂ ਕਿੱਥੇ ਖਲੋਤੇ ਤੁਸੀਂ? ਆ ਕੀ ਏਰੀਆ? ਕੌਣ ਆ? ਆ ਕੌਣ ਆ? ਕਿੱਥੇ ਜਾਣ ਡੇ ਆ? ਦਰਬਾਰ ਸਾਹਿਬ ਧੰਦਾ ਕਰਨ ਡੇ ਤੁਸੀਂ ਇੱਥੇ? ਧੰਦੇ ਧੰਦੇ ਵਾਲੇ ਆ ਤੇ ਫੈਮਿਲੀ ਪੁੱਛਣ ਉਹਨੂੰ।
ਨਹੀਂ, ਫੈਮਿਲੀ ਰੂਮ ਆ ਤੇ ਫੈਮਿਲੀ
ਇਹਨੂੰ ਲੋੜ ਹੋਊਗੀ ਰੂਮ ਦੀ, ਹੋਟਲ ਦੇਖਦੇ ਤੁਹਾਨੂੰ, ਉਹ ਜਾਊ ਨਾ ਹੋਟਲ 'ਚ ਆਪਣੇ ਆਪ। ਤੁਸੀਂ ਕੁੱਟੋ ਫੜ ਫੜ ਕੇ ਹੋਟਲ ਹੀ ਖਾਂਦਾ।
ਤੈਨੂੰ ਪਤਾ ਕੌਣ ਆ?
ਕੌਣ ਹੈ? ਕੌਣ ਹੈ ਇਹ? ਉਹ ਭੈਣ ਆ, ਉਹਦਾ ਭਰਾ ਵਾ, ਉਹਦਾ ਪਿਓ ਵਾ, ਉਹਦਾ ਪੋਤੀ ਆ। ਤੂੰ ਉਹਨੂੰ ਰੂਮ ਪੁੱਛਣ ਡਿਆ ਸੰਗਤ ਲੰਘਦੀ ਨੂੰ, ਦੱਸਦਾ ਨਹੀਂ ਕੀ ਆ? ਕਿਉਂ ਕਿੱਥੇ ਖਲੋਤੇ ਤੁਸੀਂ? ਆ ਕੀ ਏਰੀਆ? ਕੌਣ ਆ? ਆ ਕੌਣ ਆ? ਕਿੱਥੇ ਜਾਣ ਡੇ ਆ? ਦਰਬਾਰ ਸਾਹਿਬ ਧੰਦਾ ਕਰਨ ਡੇ ਤੁਸੀਂ ਇੱਥੇ? ਧੰਦੇ ਧੰਦੇ ਵਾਲੇ ਆ ਤੇ ਫੈਮਿਲੀ ਪੁੱਛਣ ਉਹਨੂੰ।
ਨਹੀਂ, ਫੈਮਿਲੀ ਰੂਮ ਆ ਤੇ ਫੈਮਿਲੀ
ਇਹਨੂੰ ਲੋੜ ਹੋਊਗੀ ਰੂਮ ਦੀ, ਹੋਟਲ ਦੇਖਦੇ ਤੁਹਾਨੂੰ, ਉਹ ਜਾਊ ਨਾ ਹੋਟਲ 'ਚ ਆਪਣੇ ਆਪ। ਤੁਸੀਂ ਕੁੱਟੋ ਫੜ ਫੜ ਕੇ ਹੋਟਲ ਹੀ ਖਾਂਦਾ ਉਹਨਾਂ ਨੂੰ। ਇੱਥੇ ਰਹਿਣਾ ਜਾਈ ਨਾ ਕਿਤੇ ਬੰਦੇ ਨੂੰ ਦੱਸ ਦਿੰਦਾ।
ਤੁਸੀਂ
ਇੱਥੇ ਬਾਹਰ ਅੰਦਰ ਬਾਹਰ ਚੱਲ, ਅੰਦਰ ਬੈ।
ਚੱਲ ਅੰਦਰ ਬੈ।
ਉੱਥੇ ਬਹਿ ਲੈ, ਪਖੰਡਾ ਕਰ। ਕੀ ਪੁੱਛਣ ਡਿਆ ਇਹਨੂੰ? ਇਹਨੂੰ ਕੀ ਪੁੱਛਣ ਡਿਆ? ਇਹਨੂੰ ਕੀ ਪੁੱਛਣ ਡਿਆ? ਕੌਣ ਹੈ?
ਪਤਾ ਕੌਣ ਆ?
ਕੌਣ ਹੈ ਇਹ? ਉਹ ਭੈਣ ਆ, ਉਹਦਾ ਭਰਾ ਵਾ, ਉਹਦਾ ਪਿਓ ਵਾ, ਉਹਦਾ ਪੋਤੀ ਆ। ਤੂੰ ਉਹਨੂੰ ਰੂਮ ਪੁੱਛਣ ਡਿਆ ਸੰਗਤ ਲੰਘਦੀ ਨੂੰ, ਦੱਸਦਾ ਨਹੀਂ ਕੀ ਆ? ਕਿਉਂ ਕਿੱਥੇ ਖਲੋਤੇ ਤੁਸੀਂ? ਆ ਕੀ ਏਰੀਆ? ਕੌਣ ਆ? ਆ ਕੌਣ ਆ? ਕਿੱਥੇ ਜਾਣ ਡੇ ਆ? ਦਰਬਾਰ ਸਾਹਿਬ ਧੰਦਾ ਕਰਨ ਡੇ ਤੁਸੀਂ ਇੱਥੇ? ਧੰਦੇ ਧੰਦੇ ਵਾਲੇ ਆ ਤੇ ਫੈਮਿਲੀ ਪੁੱਛਣ ਉਹਨੂੰ।
ਨਹੀਂ, ਫੈਮਿਲੀ ਰੂਮ ਆ ਤੇ ਫੈਮਿਲੀ
ਇਹਨੂੰ ਲੋੜ ਹੋਊਗੀ ਰੂਮ ਦੀ, ਹੋਟਲ ਦੇਖਦੇ ਤੁਹਾਨੂੰ, ਉਹ ਜਾਊ ਨਾ ਹੋਟਲ 'ਚ ਆਪਣੇ ਆਪ। ਤੁਸੀਂ ਕੁੱਟੋ ਫੜ ਫੜ ਕੇ ਹੋਟਲ ਹੀ ਖਾਂਦਾ।